ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਟੈਨਸੀ ਦੇ ਵਿੱਚ ਇੱਕ ਹਾਊਸ ਜਿਹੜੀ ਕਾਂਗਰਸਮੈਨ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈਗੀ ਆ, ਜਿਹਨੂੰ ਲੈ ਕੇ ਬਹੁਤ ਜ਼ਿਆਦਾ ਜ਼ੋਰ ਜਿਹੜਾ ਡੈਮੋਕ੍ਰੇਟ ਤੇ ਰਿਪਬਲਿਕਨ ਪਾਰਟੀ ਦਾ ਲੱਗਾ ਹੋਇਆ ਸੀ। ਇੱਥੋਂ ਤੱਕ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਵੀ ਜਿਹੜੀਆਂ ਕਾਲ ਦਿੱਤੀ ਹੈਗੀ ਆ ਕਿ ਸਪੋਰਟ ਕੀਤੀ ਜਾਵੇ ਵੈਨ ਐਪਸ ਦੀ। ਪਰ ਜੋ ਰਿਜ਼ਲਟਸ ਹਜੇ ਤੱਕ ਆ ਰਹੇ ਆ, ਉਹਦੇ ਵਿੱਚ ਜੋ ਡੈਮੋਕ੍ਰੈਟਿਕ ਕੈਂਡੀਡੇਟ ਐਫਟਿਨ ਬਹਿਨ ਆ, ਉਹ 52.5% ਦੇ ਨਾਲ ਅੱਗੇ ਆ, ਉਹਦੇ ਕੋਲ 37,701 ਵੋਟਾਂ ਆ। ਮੈਟ ਐਪਸ ਜੋ ਰਿਪਬਲਿਕਨ ਆ, ਉਹਦੇ ਕੋਲ 33,185, ਯਾਨੀ ਕਿ 46.2% ਵੋਟਾਂ ਹੈਗੀਆਂ। ਇਹ ਉਹ ਡਿਸਟ੍ਰਿਕਟ ਆ ਜਿਹੜਾ ਟੋਟਲੀ ਰੈੱਡ ਆ, ਜਿਹੜਾ ਟੋਟਲੀ ਜਿਹੜਾ ਰਿਪਬਲਿਕਨ ਆ, ਤੇ ਪਿਛਲੀ ਇਲੈਕਸ਼ਨ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਹੁਣੀ 22 ਪੁਆਇੰਟ ਦੇ ਫਰਕ ਦੇ ਨਾਲ ਇੱਥੋਂ ਜਿੱਤੇ ਸੀ। ਸੋ ਜੇ ਰਿਪਬਲਿਕਨ ਇੱਥੇ ਹਾਰਦੇ ਆ ਤੇ ਇੱਕ ਬਹੁਤ ਵੱਡਾ ਜਿਹੜਾ ਸੈਟਬੈਕ ਆ ਇਹ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਹੋਊਗਾ।
ਜੀ ਬਿਲਕੁਲ। ਸੋ ਲਗਾਤਾਰ ਅਪਡੇਟਸ ਜਿਹੜੀਆਂ ਇਹ ਆ ਰਹੀਆਂ। ਇਸ ਟਾਈਮ ਦੋਨਾਂ ਜਿਹੜੇ ਕੈਂਡੀਡੇਟਸ ਆ, ਉਹਨਾਂ ਦੇ ਵਿੱਚ 4000, 4500 ਵੋਟ ਦਾ ਜਿਹੜਾ ਫਰਕ ਨਜ਼ਰ ਜਿਹੜਾ ਉਹ ਆ ਰਿਹਾ। ਦੋ ਕਾਉਂਟੀਜ਼ ਦੇ ਵਿੱਚ ਡੈਮੋਕ੍ਰੇਟ ਤੇ ਬਾਕੀ ਜਿਹੜੀਆਂ ਕਾਉਂਟੀਜ਼ ਦੇ ਵਿੱਚ ਜਿਹੜੀਆਂ ਡਿਸਟ੍ਰਿਕਟ ਦੇ ਅੰਡਰ ਆਉਂਦੀਆਂ, ਉਹ ਰਿਪਬਲਿਕਨਸ ਜਿਹੜੇ ਉਹ ਜਿੱਤ ਰਹੇ ਆ। ਜਿੱਥੇ ਸਭ ਤੋਂ ਜ਼ਿਆਦਾ ਵਸੋਂ ਆ ਇੱਥੇ ਟੈਨੇਸੀ ਦੇ ਇਹ ਡੇਵਿਡਸਨ ਕਾਉਂਟੀ 'ਚ, ਉੱਥੇ 85% ਡੈਮੋਕ੍ਰੇਟ ਤੇ 15% ਜਿਹੜੇ ਰਿਪਬਲਿਕਨਸ ਆ ਉਹ ਜਿੱਤ ਰਹੇ ਆ। ਦੂਜੀ ਜਿਹੜੀ ਸਭ ਤੋਂ ਜ਼ਿਆਦਾ ਪੋਪੂਲੇਟਿਡ ਕਾਉਂਟੀ ਆ ਕਲਾਰਕਸਵਿਲ, ਜਿਸ ਦੇ ਵਿੱਚ ਪੈਂਦਾ ਮੌਂਟਗਮਰੀ ਕਾਉਂਟੀ ਆ, ਉੱਥੇ ਤਕਰੀਬਨ 50-50% ਚੱਲ ਰਿਹਾ, ਜਿਸ 'ਚ ਡੈਮੋਕ੍ਰੇਟਸ 600 ਵੋਟ ਤੋਂ ਜਿਹੜਾ ਉਹ ਅੱਗੇ ਚੱਲ ਰਹੇ ਆ। ਇਹ ਮੰਨਿਆ ਜਾ ਰਿਹਾ ਸੀ ਵੀ ਟੈਨੇਸੀ ਦੀ ਇਹ ਜਿਹੜੀ ਸੀਟ ਆ ਬੜੀ ਆਸਾਨੀ ਦੇ ਨਾਲ ਜਿਹੜੀ ਉਹ ਜਿੱਤ ਜਾਣਗੇ। ਮਾਰਕ ਗ੍ਰੀਨ ਸੀਗੇ ਇੱਥੇ ਜੀਓਪੀ ਦੇ ਰਿਪਰੈਜ਼ੈਂਟੇਟਿਵ, ਉਹਨਾਂ ਨੇ ਜੁਲਾਈ ਦੇ ਵਿੱਚ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸਪੈਸ਼ਲ ਇਲੈਕਸ਼ਨ ਜਾਂ ਕਹ ਲਓ ਵੀ ਬਾਈ ਇਲੈਕਸ਼ਨ ਆ ਟੈਨੇਸੀ ਦੀ 7th Congressional district ਦੇ ਵਿੱਚ ਜਿਹੜੀਆਂ ਉਹ ਹੋ ਰਹੀਆਂ ਨੇ। ਸੋ ਮਿਲੀਅਨਸ ਆਫ ਡਾਲਰ ਦੋਨਾਂ ਹੀ ਪਾਰਟੀਆਂ ਨੇ ਖਰਚੇ ਆ। ਕੱਲ੍ਹ ਹੀ ਜਿਹੜੀ ਇੱਕ ਕੱਲ੍ਹ ਪਰਸੋਂ ਦੇ ਵਿੱਚ ਸਪੀਕਰ ਜੌਨਸਨ ਉੱਥੇ ਗਏ ਸੀਗੇ ਵੈਨ ਐਪਸ ਦੀ ਜਿਹੜੀ ਉਹ ਜਿਹੜਾ ਕਹਿ ਲਓ ਵੀ ਸਪੋਰਟ ਕਰਨ ਦੇ ਲਈ। ਟਰੰਪ ਹੁਣਾਂ ਨੂੰ ਉੱਥੇ ਉਹਨਾਂ ਨੇ ਕਾਲ ਲਾਈ। ਟਰੰਪ ਹੁਣਾਂ ਨੇ ਕਿਹਾ ਵੀ ਇਹ ਕਿੱਦਾਂ ਦੀ ਜਿਹੜੀ ਕੈਂਡੀਡੇਟ ਹੈਗੀ ਆ ਜਿਹੜੀ ਡੈਮੋਕ੍ਰੇਟ ਪਾਰਟੀ ਵਾਲੀ, ਜਿਹੜੀ ਕਿ ਮੁਲਕ ਨੂੰ ਵੀ ਹੇਟ ਕਰਦੀ ਹੈ, ਕੰਟਰੀ ਮਿਊਜ਼ਿਕ ਨੂੰ ਵੀ ਹੇਟ ਕਰਦੀ, ਕ੍ਰਿਸਚੀਅਨਿਟੀ ਨੂੰ ਵੀ ਜਿਹੜੀ ਉਹ ਹੇਟ ਕਰਦੀ ਆ, ਤੇ ਰਿਪਬਲਿਕਨ ਮੈਟ ਵੈਨ ਐਪਸ ਨੂੰ ਜਿਹੜਾ ਉਹ ਤੁਸੀਂ ਜਿਤਾਓ। ਇਦਾਂ ਦੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਬਿਆਨ ਦਿੱਤੇ ਸੀਗੇ। ਸੋ ਹੁਣ ਸ਼ਾਮ ਤੱਕ ਜਿਹੜਾ ਹਰਜੋਤ ਸਿੰਘ ਜੀ, ਹੁਣ ਤੋਂ ਕੁਝ ਘੰਟਿਆਂ ਤੱਕ ਇਹ ਕਨਫਰਮ ਹੋ ਜਾਊਗਾ ਵੀ ਕੀ ਫਰਕ ਇਸ ਦੇ ਵਿੱਚ ਪੈਂਦਾ ਆ। ਜਿਹੜੇ ਮੈਟ ਵੈਨ ਐਪਸ ਆ ਥੋੜੀ ਬਹੁਤੀ ਕਹਿ ਲਓ ਵੀ ਕਮਬੈਕ ਕਰ ਰਹੇ ਆ। ਹੁਣ ਜਦੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਫਰਕ ਇਹਨਾਂ ਦਾ 3000 ਵੋਟਾਂ ਤੋਂ ਘੱਟ ਦਾ ਜਿਹੜਾ ਉਹ ਰਹਿ ਗਿਆ, ਪਰ ਅਜੇ ਵੀ ਡੈਮੋਕ੍ਰੇਟ ਦੀ ਜਿਹੜੀ ਬਹਿਨ ਆ ਐਫਟੀਨ ਬੈਨ ਜਿਹੜੀ ਆ ਉਹ ਲੀਡ ਜਿਹੜੀ ਉਹ ਕਰ ਰਹੀ ਆ। ਸੋ ਜੇ ਮੰਨ ਲਓ ਵੀ ਉਲਟਾ ਹੋ ਜਾਂਦਾ ਹੈ ਤਾਂ ਜਿਹੜੀ ਆਲਰੇਡੀ ਬੜੀ ਨੈਰੋ ਮੈਜੋਰਿਟੀ ਆ ਰਿਪਬਲਿਕਨਸ ਦੀ ਉਸ ਦੇ ਵਿੱਚ ਕਾਂਗਰਸ ਦੇ ਵਿੱਚ, ਉਸ ਦੇ ਉੱਤੇ ਜਿਹੜਾ ਉਹ ਅਸਰ ਪੈ ਸਕਦਾ ਆ। ਆਉਂਦੇ ਦਿਨਾਂ ਦੇ ਵਿੱਚ ਕੁਝ ਹੋਰ ਇਲੈਕਸ਼ਨਾਂ ਵੀ ਜਿਹੜੀਆਂ ਉਹ ਆ ਰਹੀਆਂ ਨੇ।